ਬਾਦਲ ਮਰਿਆ, ਮੈਂ ਬੈਠਣ ਨਹੀਂ ਆਇਆ, ਕੁੱਲ ਸਿਆਸੀ ਵਿਰੋਧੀ ਬੈਠਣ ਆਇਆ। ਮੇਰੇ ਨਾਲ ਦੇ ਨੇ ਫਿਰ ਐਂ ਕਰੋ, ਇੰਦਰਾ ਗਾਂਧੀ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਈ। ਔਰੰਗਜ਼ੇਬ ਵੀ ਮਾਫ ਕਰ ਦਿਓ, ਜ਼ਕਰੀਆ ਖਾਨ ਨੂੰ ਵੀ ਮਾਫ ਕਰ ਦਿਓ, ਮੱਸੇ ਰੰਗੜ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਏ। ਇਹ ਤੁਸੀਂ ਵੀ ਦੇਖੀ ਹੋਵੇ, ਇੱਕ ਕਲਿੱਪ ਜੀ ਚੱਲਦੀ ਆ ਟੋਟਾ ਜਾ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਸੁਣੀਏ ਕਿਸੇ ਨੇ? ਪੂਰੀ ਗੱਲ ਕੱਟਦੀ, ਮਗਰਲੀ ਕੱਟਦੀ, ਪੰਦਰਾਂ ਵੀਹ ਸਕਿੰਟ ਦਾ ਟੋਟਾ ਚਲਾ ਦਿੰਦੇ ਆ। ਮੈਂ ਪਹਿਲਾ ਬੰਦਾ ਬਾਈ ਪੂਰੇ ਪੰਜਾਬ ਚੋਂ ਜਿੱਦੇ ਬਾਦਲ ਮਰਿਆ ਮੈਂ ਬੈਠਣ ਨਹੀਂ ਆਇਆ, ਕੁੱਲ ਸਿਆਸੀ ਵਿਰੋਧੀ ਬੈਠਣ ਆਇਆ। ਮੇਰੇ ਨਾਲ ਦੇ ਨੇ ਬਥੇਰਾ ਨੇ ਕਿਹਾ ਬਾਈ ਬਾਦਲ ਤਾਂ ਹੁਣ ਮਰ ਗਿਆ, ਮਰੇ ਨਾਲ ਕਾਹਦਾ ਰੋਸਾ ਗਿਲਾ, ਮਰੇ ਬੰਦੇ ਨੂੰ ਮਾਫ ਕਰ ਦੇਣਾ ਚਾਹੀਦਾ। ਮੈਂ ਫਿਰ ਐਂ ਕਰੋ, ਇੰਦਰਾ ਗਾਂਧੀ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਈ। ਔਰੰਗਜ਼ੇਬ ਵੀ ਮਾਫ ਕਰ ਦਿਓ, ਜ਼ਕਰੀਆ ਖਾਨ ਨੂੰ ਵੀ ਮਾਫ ਕਰ ਦਿਓ, ਮੱਸੇ ਰੰਗੜ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਏ। ਇਹਨਾਂ ਦੀਆਂ ਗਲਤੀਆਂ ਨਹੀਂ, ਗੁਨਾਹ ਨੇ ਬੱਜਰ। ਪੰਥ ਨੂੰ, ਕੌਮ ਨੂੰ ਖਤਮ ਕਰਨ ਵਾਲੇ, ਬੇੜਾ ਤਬਾਹ ਕਰਨ ਵਾਲੇ, ਆਰ ਐਸ ਐਸ ਨੂੰ ਪੰਜਾਬ 'ਚ ਬਾੜਨ ਵਾਲੇ, ਗੁਰਦੁਆਰਿਆਂ 'ਚ ਬਾੜਨ ਵਾਲੇ, ਸ਼੍ਰੋਮਣੀ ਕਮੇਟੀ 'ਚ ਬਾੜਨ ਵਾਲੇ, ਇਹ ਮਾਫ ਨਹੀਂ ਹੋਣੇ ਬਾਈ। ਤੇ ਮੈਨੂੰ ਉਹਨਾਂ ਕੋਲ ਹੀ ਵੇਚੀ ਜਾਂਦੇ ਆ। ਅਕਾਲ ਚੜਾਣੀ ਪਿੰਡ ਗਿਆ ਮੈਂ, ਬੋਲ ਕੇ ਆਇਆ, ਮੁੰਡਿਆਂ ਦਾ ਫੋਨ ਆਇਆ ਮਗਰੋਂ, ਕਹਿੰਦੇ ਬਾਈ ਤੂੰ ਬੋਲ ਕੇ ਗਿਆ, ਤਿੰਨ ਚਾਰ ਝਾੜੂ ਵਾਲੇ ਆਏ, ਬਾਬੇ ਬੈਠੇ ਤਾਂਸ ਖੇਡਦੇ ਸੱਥ 'ਚ, ਉਹਨਾਂ ਨੂੰ ਕਹਿੰਦੇ ਆ ਕੇ ਬਾਪੂ ਲੱਖੇ ਦੀ ਵੀਡੀਓ ਦਿਖਾਉਣੀ ਆ। ਉਹ ਕਹਿੰਦੇ ਦਿਖਾਓ ਕਿਹੜੀ ਹੈ। ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਇੱਕ ਕਲਿੱਪ ਜੀ ਚੱਲਦੀ ਆ ਟੋਟਾ ਜਾ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਸੁਣੀਏ ਕਿਸੇ ਨੇ? ਹਾਂ, ਚਲਾ ਤਾ ਕੰਮ। ਉਹ ਮੈਂ ਲੰਮੇ ਚੌੜੇ ਇੱਕ ਮੇਰੀ ਇੰਟਰਵਿਊ ਆ, ਮੈਂ ਸਮਝਾਉਣ ਦਾ ਯਤਨ ਕਰਦਾ ਵੀ ਭਾਈ ਲੋਕੋ ਯਕੀਨ ਨਾ ਕਰੋ ਲੀਡਰਾਂ ਦੇ, ਸਿਆਸਤਦਾਨਾਂ ਤੇ, ਇਹ ਮੇਰੇ ਵਰਗੇ ਹੁੰਦੇ ਆ, ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਉਹ ਮੂਹਰਲੀ ਗੱਲ ਕੱਟਦੀ, ਮਗਰਲੀ ਕੱਟਦੀ, ਪੰਦਰਾਂ ਵੀਹ ਸਕਿੰਟ ਦਾ ਟੋਟਾ ਚਲਾ ਦਿੰਦੇ ਆ। ਉਹ ਬਾਬੇ ਕਹਿੰਦੇ ਅੱਛਾ ਗੱਲਾਂ ਬਹੁਤ ਸਿਆਣੀਆਂ ਕਰਦਾ, ਇਹ ਵੀ ਇਹੋ ਜਿਹੀ ਯਾਰ। ਸੋ ਇਹ ਵਰਤਾਂਤ ਜਿਹੜਾ ਘੜਿਆ ਜਾ ਰਿਹਾ ਵੀ ਵੋਟਾਂ ਲੱਗੀ, ਬਹੁਤ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਨੇ ਬਾਈ। ਕੋਈ ਕਹਿੰਦਾ ਮੈਂ ਨਰੂਆਣੇ ਪਿੰਡ ਗਿਆ, ਕਹਿੰਦੇ ਬਈ ਸਾਡੇ ਪਿੰਡ ਤੈਂ ਚਲਾਈ ਰੱਖੀ ਆ ਗੱਲ ਵੀ ਲੱਖੇ ਦੇ ਬੰਗਾਲ 'ਚ ਘੋੜੇ ਦੇ ਟਰਾਲੇ ਚੱਲਦੇ ਆ, ਮੈਂ ਹੌਲੀ ਹੌਲੀ ਜਹਾਜ਼ ਵੀ ਚਲਾ ਦੇਣਗੇ। ਮੈਂ ਤੁਹਾਨੂੰ ਫੇਰ ਕਹਿਣਾ ਬਾਈ, ਜੇ ਗੱਲ ਐਮ ਐਲ ਏ ਐਮ ਪੀ ਬਣਦੀ ਹੁੰਦੀ ਨਾ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ ਦੇ ਅੰਦਰ ਰੱਬ ਤੇ ਪਰਮਾਤਮਾ ਵਸਦਾ। ਅੱਜ ਵੀ ਸਾਰੀਆਂ ਧਿਰਾਂ ਬਾਂਹ ਕੱਢਦੀਆਂ ਸੀ, ਲੱਖਾ ਸਾਡੇ ਵੱਲੋਂ ਲੜ ਪਾ, ਸਾਡੇ ਵੱਲੋਂ ਲੜ ਪਾ, ਬਠਿੰਡੋਂ ਲੜ ਪਾ, ਸੰਗਰੂਰੋਂ ਲੜ ਪਾ, ਕੱਲਾ ਕਿੱਥੋਂ ਲੜੇਗਾ, ਕੱਲੇ ਨੂੰ ਵੋਟ ਨਹੀਂ ਪੈਣੀ, ਆਜ਼ਾਦ ਕੀ ਕਰੇਗਾ? ਮੈਂ ਮੈਂ ਇਕੱਲਾ ਹੀ ਬਹੁਤ ਆ ਯਾਰ। ਜੇ ਭੇਜਤਾ ਇੱਕ ਵਾਰੀ ਫਿਰ ਗਾਹ ਪੰਦਾ ਦੇਖਿਓ ਲੋਕ ਸਭਾ 'ਚ। ਨਹੀਂ ਯਾਰ ਤੂੰ ਇਕੱਲਾ ਹੀ ਕਰੇਗਾ, ਪਾਰਟੀ ਦੀ ਵੋਟ ਹੁੰਦੀ ਆ, ਕਾਡਰ ਹੁੰਦਾ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ। ਅੱਜ ਤੋਂ ਪੰਜਾਹ ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਪੀ ਕੌਣ ਹੋਇਆ ਜਾਣਦੇ ਹੋ? ਨਹੀਂ ਜਾਣਦੇ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ, ਕਿੱਸੇ ਕਹਾਣੀਆਂ ਸੁਣਾਏ ਜਾਂਦੇ ਆ। ਉਹ ਕਿਰਦਾਰ ਸੀ ਬਾਈ। ਕੁਰਸੀਆਂ ਤੇ ਬੈਠੇ ਬੰਦਿਆਂ ਨੂੰ ਸਲਾਮਾਂ ਓਨਾ ਚਿਰ ਹੈ ਜਿੰਨਾ ਚਿਰ ਉਹਨਾਂ ਕੋਲੇ ਪਾਵਰਾਂ ਨੇ, ਪਰ ਕਿਰਦਾਰਾਂ ਨੂੰ ਸਲਾਮਾਂ ਸਦੀਆਂ ਬਾਅਦ ਵੀ ਹੁੰਦੀਆਂ ਨੇ ਬਾਈ। ਕਿਰਦਾਰ ਅੱਜ ਵੀ ਨਹੀਂ ਮਾਰਨਾ ਨਾ। ਪਹਿਲਾਂ ਬਾਈ ਦੀਆਂ ਚੋਣਾਂ ਆਈਆਂ ਸੀ ਬਾਈ, ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਭਗਵੰਤ ਨੂੰ, ਹਲੇ ਭਵਾਨੀਗੜ੍ਹ ਇਕੱਠੇ ਹੋ ਗਏ ਅਸੀਂ, ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ, ਜਾਣਦੇ ਆ। ਮੈਂ ਸੁੱਖੀ ਦਾ ਡਰਾਈਵਰ ਜਗਦੀਪ ਭਗਵੰਤ, ਭਗਵੰਤ ਕਹਿੰਦਾ ਪੰਜ ਟਿਕਟਾਂ ਲੈ ਲਾ ਲੱਖਿਆ, ਜਿੱਥੋਂ ਮਰਜ਼ੀ ਆਪਣੇ ਪੰਜ ਬੰਦੇ ਖੜੇ ਕਰ ਲਾ, ਸਾਡੇ ਨਾਲ ਆ ਜਾ। ਮੈਂ ਕਿਹਾ ਨਹੀਂ, ਤੂੰ ਬਾਈ ਜਿੱਤਣਾ, ਤੇਰਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਹੋਣੀ ਹੈ। ਅਸੀਂ ਜਿੱਤ ਗਏ ਹਰ ਗਏ ਯਾਰ, ਮੂੰਹ ਪੰਜਾਬ ਵੱਲ ਹੀ ਰਹਿਣਾ। ਨਹੀਂ ਪਾਉਂਦੇ ਨਾ ਪਾਉਣ ਲੋਕ ਯਾਰ ਵੋਟ, ਘੱਟੋ ਘੱਟ ਸਾਡੀ ਗੱਲ ਨੂੰ ਤਾਂ ਮੰਨ ਲੈਣਗੇ।
ਅੱਜ ਨਹੀਂ, ਪੰਜ ਸਾਲ ਨੂੰ, ਦਸ ਸਾਲ ਨੂੰ ਚੇਤੇ ਆ ਜੂਗੀ ਗੱਲਾਂ ਹਨ। ਪਿੰਡ ਵਾਲੋ, ਮੈਂ ਫੇਰ ਕਹਿਣਾ, ਮੈਨੂੰ ਬੀਜੇਪੀ ਦਾ ਬੰਦਾ ਬਣਾ ਦਿਓ, ਏਜੰਸੀਆਂ ਦਾ ਬਣਾ ਦਿਓ, ਬਾਦਲਾਂ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ, ਆਮ ਆਦਮੀ ਨਾਲ ਜੋੜ ਦਿਓ, ਜਿਹਦੇ ਨਾਲ ਮਰਜ਼ੀ ਜੋੜ ਦਿਓ। ਪੰਜ ਸੌ ਗੱਲ ਕੱਢਣੀ, ਹਜ਼ਾਰ ਕੱਢ ਦਿਓ। ਭੁੱਲ ਜਿਓ ਵੀ ਲੱਖਾ ਪਿੰਡ ਆਇਆ ਸੀ। ਚੇਤੇ ਰੱਖਿਓ ਲੱਖਾ ਕਹਿ ਕੇ ਕੀ ਗਿਆ। ਲੱਖਾ ਅਹਿਮ ਨਹੀਂ ਆ, ਲੱਖੇ ਦੀ ਸੋਚ, ਲੱਖੇ ਦੀ ਵਿਚਾਰਧਾਰਾ, ਲੱਖੇ ਦੀ ਗੱਲ ਅਹਿਮ ਹੈ। ਇਹ ਲੜ ਬੰਨ ਲਿਓ ਬਾਈ, ਅਮਲ ਕਰ ਲਿਓ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਇਧਰੋਂ ਸੁਣ ਕੇ ਇਧਰੋਂ ਨਾ ਕੱਢਿਓ। ਤੁਹਾਡੇ ਕੋਲ ਇਹੀ ਸੁਨੇਹਾ, ਇਹੀ ਹੋਕਾ ਕਈ ਸਾਲ ਤੋਂ ਮੈਂ ਪੰਜਾਬ ਦਿੰਦਾ ਫਿਰਦਾ ਕਿ ਸ਼ਾਇਦ ਪੰਜਾਬ ਦੇ ਲੋਕ ਉੱਠ ਕੇ ਕਦੇ ਇਸ ਵਿਰਾਸਤ ਨੂੰ ਸਾਂਭਣ ਲਈ ਲੜਨਗੇ, ਜੁੜਨਗੇ, ਸੰਘਰਸ਼ ਕਰਨਗੇ।